ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ, ਠੀਕ ਹੈ। ਸੂਟ ਬਹੁਤ ਹੀ ਪਿਆਰੇ ਹੋਣਗੇ, ਰੱਖੜੀ ਸਪੈਸ਼ਲ ਸੂਟ ਹੈ, ਤੁਹਾਨੂੰ ਪਤਾ ਰੱਖੜੀ ਆ ਗਈ ਹੈ ਔਰ ਬਹੁਤ ਹੀ ਰੌਲਾ ਰੱਪਾ ਹੈ ਰੱਖੜੀ ਦਾ ਔਰ ਸੂਟਾਂ ਦਾ, ਠੀਕ ਹੈ ਜੀ। ਇੰਨੇ ਕੁ ਮੈਸੇਜ ਆਉਂਦੇ, ਇੰਨਾ ਕੁ ਤੁਸੀਂ ਪਿਆਰ ਦੇ ਰਹੇ ਹੋ ਹਰ ਵੀਡੀਓ ਨੂੰ, ਹਰ ਵੀਡੀਓ ਚੋਂ ਸਾਰਾ ਸਟਾਕ ਆਪਣਾ ਅੱਧੇ ਪੌਣੇ ਘੰਟੇ ਦੇ ਵਿੱਚ ਨਿਕਲ ਜਾਂਦਾ ਹੈ। ਬਹੁਤ ਸਾਰਾ ਤੁਸੀਂ ਪਿਆਰ ਦੇ ਰਹੇ ਹੋ, ਬਹੁਤ ਟਰਸਟ ਕਰ ਰਹੇ ਹੋ, ਬਹੁਤ ਬਹੁਤ thank you, ਧੰਨਵਾਦ। ਤੇ ਸਾਡੀ ਵੀ ਇਹੀ ਉਮੀਦ ਹੁੰਦੀ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ, ਸਾਡੀ ਵੀ ਇਹੀ ਕੋਸ਼ਿਸ਼ ਹੁੰਦੀ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੀਏ, ਠੀਕ ਹੈ ਜੀ। ਸੂਟ ਬਹੁਤ ਪਿਆਰੇ ਨੇ, ਇਹਨਾਂ ਨੂੰ ਦੇਖਣ ਤੋਂ ਪਹਿਲਾਂ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਗਿਫਟ ਲੈ ਕੇ ਆ ਰਹੇ ਹਾਂ, ਇਸ ਮਹੀਨੇ ਦੇ ਲਾਸਟ ਤੇ ਮਿਲੇਗਾ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ, ਠੀਕ ਹੈ ਜੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ, ਠੀਕ ਹੈ। ਤੇ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਵੀਡੀਓ ਦੀ ਟਾਈਮਿੰਗ ਰਾਤ 8 ਵਜੇ, ਸਵੇਰੇ 10 ਵਜੇ ਹੋਏਗੀ ਜੀ। ਤੇ ਆਫਰਸ ਤੇ ਆਫਰਸ ਨੇ, ਠੀਕ ਹੈ। ਮਸਲੀਨ ਦੁਪੱਟਿਆਂ ਵਾਲੇ ਸੂਟ ਜਿਹੜੇ ਆਪਾਂ 1050, 1150, 1250 ਚ ਵੇਚੇ, ਹੁਣ ਤੁਹਾਨੂੰ ਮਿਲ ਰਿਹਾ ਜੀ ਸਿਰਫ ਤੇ ਸਿਰਫ 850 ਦੇ ਵਿੱਚ। ਮਸਲੀਨ ਦੁਪੱਟੇ ਹੋਣਗੇ, ਪਿਓਰ ਦੁਪੱਟੇ ਹੋਣਗੇ, ਬਹੁਤ ਪਿਆਰੇ ਸੂਟ ਨੇ। ਤੇ ਚਲੋ ਇਹਨਾਂ ਨੂੰ ਚੈੱਕ ਕਰਦੇ ਹਾਂ ਕਿ ਕਿਵੇਂ ਦੇ ਸੂਟ ਨੇ। ਲਓ ਜੀ, ਇਹ ਆ ਗਿਆ ਪਹਿਲਾ ਹੀ ਸੂਟ, ਨੇਵੀ ਬਲੂ ਕਲਰ ਤੇ ਹਾਈਲਾਈਟ ਕੀਤਾ ਹੋਇਆ ਇਹਨੂੰ ਬਹੁਤ ਹੀ ਸੋਹਣਾ ਚਮਕੀਲੇ ਜਿਹੇ ਥ੍ਰੈਡ ਦੇ ਨਾਲ। ਓਕੇ, ਬਹੁਤ ਹੀ ਸੋਹਣਾ ਗੋਲਡਨ ਗੋਲਡਨ ਥ੍ਰੈਡ ਆ, ਨੇਵੀ ਬਲੂ ਕਾਟਨ ਦਾ ਸਟੱਫ ਆਊਗਾ ਤੇ ਇਹ ਨਾਲ ਆਊਗੀ ਬਾਟਮ ਕਾਟਨ ਦੀ, ਠੀਕ ਹੈ। ਤੇ ਮਸਲੀਨ ਦਾ ਹੀ ਦੁਪੱਟਾ ਆਊਗਾ ਨਾਲ। ਹਲੋ ਜੀ, ਚੈੱਕ ਕਰੋ, ਮਸਲੀਨ ਦਾ ਦੁਪੱਟਾ ਆਊਗਾ। ਬਹੁਤ ਸੋਹਣਾ ਸੂਟ ਹੈ। ਸਾਰੇ ਸੂਟ ਅੱਜ ਦੀ ਵੀਡੀਓ ਵਾਲੇ 850 ਦੇ ਹੋਣਗੇ। ਮਸਲੀਨ ਦੁਪੱਟਾ ਹੋਊਗਾ, ਪਿਓਰ ਦੁਪੱਟਾ ਹੋਊਗਾ, ਇਸ ਤੋਂ ਇਲਾਵਾ ਕੋਈ ਹੋਰ ਦੁਪੱਟਾ ਨਹੀਂ ਹੋਊਗਾ, ਠੀਕ ਹੈ ਜੀ। ਕੋਈ ਚੈੱਕ ਨਹੀਂ ਮਿਲੂਗਾ, ਕੋਈ ਕੋਟਾ ਨਹੀਂ ਮਿਲੂਗਾ, ਅੱਛੇ ਵਾਲੇ ਦੁਪੱਟੇ ਹੋਣਗੇ ਸਾਰੇ ਸੂਟਾਂ ਦੇ ਨਾਲ। ਪਹਿਲਾ ਸੂਟ ਸੀਗਾ ਇਹ ਵਾਲਾ, ਵੀਡੀਓ ਅੱਜ ਦੀ 850 ਦੇ ਸੂਟਾਂ ਦੀ ਰਹੇਗੀ। ਚੈੱਕ ਕਰ ਲਓ ਫਿਰ ਜੀ। ਲਓ ਜੀ, ਦੂਸਰਾ ਕਲਰ ਆ ਗਿਆ ਆਪਣਾ ਮੈਰੂਨ ਕਲਰ। ਹਲੋ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ ਤੇ ਦੁਪੱਟਾ ਇਹਦੇ ਨਾਲ ਵੀ ਸ਼ਾਨਦਾਰ ਆਊਗਾ। ਲਓ ਜੀ, ਦੁਪੱਟੇ ਬਹੁਤ ਸੋਹਣੇ ਸ਼ਾਨਦਾਰ ਆਉਣਗੇ ਮਸਲੀਨ ਦੇ। ਓਕੇ ਜੀ, ਇਹ ਆ ਗਿਆ ਸੈਕਿੰਡ ਕਲਰ, ਮੈਰੂਨ ਕਲਰ। ਓਕੇ ਜੀ, ਪ੍ਰਾਈਸ ਰਹੂਗਾ ਸੇਮ 850। ਨੈਕਸਟ ਕਲਰ ਆ ਗਿਆ ਜੀ, ਜਿਹੜਾ ਲਾਈਟ ਜਿਹਾ ਕਲਰ ਆ ਗਿਆ। ਹੈਲੋ, ਇਹ ਵਾਲਾ ਕਲਰ ਆ ਗਿਆ, ਠੀਕ ਹੈ। ਬਹੁਤ ਹੀ ਸੋਹਣਾ ਸਕਿਨ ਜਿਹੀ ਕਲਰ, ਸਕਿਨ ਮਤਲਬ ਬਾਟਮ ਵੇਖੋ ਨਾਲ ਇਵੇਂ ਦੀ ਲੱਗੀ ਹੋਈ ਹੈ, ਡਾਰਕ ਜਿਹੜਾ ਕਲਰ ਆ ਰਿਹਾ ਉਹਦੇ ਨਾਲ ਦੀ ਬਹੁਤ ਸੋਹਣੀ ਮੈਚਿੰਗ ਹੋਈ ਹੈ। ਬਹੁਤ ਹੀ ਸੋਹਣਾ ਦੁਪੱਟਾ ਆਊਗਾ, ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। ਹੈਲੋ, ਬਹੁਤ ਸੋਹਣਾ ਦੁਪੱਟਾ ਹੈ, ਪ੍ਰਾਈਸ ਲੱਗੇਗਾ ਜੀ 850। ਇੱਕ ਸੂਟ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੱਤਾ ਹੋਇਆ ਹੈ।
ਲਓ ਜੀ, ਫਟਾਫਟ ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ, ਠੀਕ ਹੈ ਜੀ। ਤੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਜਿਹੜੇ ਉਹਨਾਂ ਦੇ ਨੋਟੀਫਿਕੇਸ਼ਨ ਟਾਈਮ ਸਿਰ ਨਾਲ ਦੀ ਨਾਲ ਮਿਲ ਜਾਣ। ਫਿਰ ਜਦੋਂ ਸੂਟ ਨਿਕਲ ਜਾਂਦੇ, ਫਿਰ ਬਾਅਦ ਵਿੱਚ ਮੈਸੇਜ ਆਉਂਦੇ ਰਹਿੰਦੇ ਆ, ਫਿਰ ਉਹ ਵਾਲੀ ਕਲੈਕਸ਼ਨ ਤੇ ਖਤਮ ਹੋ ਜਾਂਦੀ ਹੈ। ਹਲੋ ਜੀ, ਕਲਰ ਆ ਗਿਆ ਬਲੈਕ, ਬਹੁਤ ਹੀ ਸੋਹਣਾ ਬਲੈਕ ਕਲਰ ਆ ਗਿਆ। ਹਲੋ ਜੀ, ਚੈੱਕ ਕਰੋ, ਬਲੈਕ ਬਾਟਮ ਤੇ ਬਲੈਕ ਹੀ ਆਊਗਾ ਕਲਰ। ਇਹ ਹਾਈਲਾਈਟ ਬਹੁਤ ਸੋਹਣਾ ਕੀਤਾ ਹੋਇਆ ਇਸ ਤਰ੍ਹਾਂ। ਦੁਪੱਟਾ ਬਲੈਕ ਤੇ ਮੈਂ ਖੋਲ ਕੇ ਦਿਖਾਉਂਗੀ। ਹਲੋ ਜੀ, ਬਹੁਤ ਸੋਹਣਾ ਦੁਪੱਟਾ, ਠੀਕ ਹੈ। ਪ੍ਰਾਈਸ ਲੱਗੇਗਾ ਜੀ 850। ਨੈਕਸਟ ਆ ਗਿਆ ਜੀ ਬੋਟਲ ਗ੍ਰੀਨ ਕਲਰ। ਬਾਟਮ ਦਾ ਕੱਪੜਾ ਜਿਹੜਾ ਹੋਏਗਾ ਨਾ, ਉਹ ਪੰਜਾਬੀ ਕਾਟਨ, ਜਿਹੜਾ ਨਾਰਮਲ ਸਲਵਾਰਾਂ ਦਾ ਕੱਪੜਾ ਆਏਗਾ ਨਾ, ਉਹੀ ਵਾਲਾ ਆਏਗਾ, ਠੀਕ ਹੈ। ਬਾਟਮ ਦਾ ਕੱਪੜਾ ਜਿਹੜਾ ਹੋਏਗਾ ਕਾਟਨ ਦਾ ਹੋਏਗਾ, 2.5 ਮੀਟਰ ਦੀ ਕੱਟ ਹੋਏਗੀ। ਚਲੋ ਜੀ, ਇਹ ਆ ਗਿਆ ਇਸ ਤਰ੍ਹਾਂ ਗ੍ਰੀਨ ਕਲਰ। ਦੁਪੱਟੇ ਬਹੁਤ ਸੋਹਣੇ ਆ, ਦੁਪੱਟਾ, ਸ਼ਰਟ, ਇਹਦੇ ਸਿਰ ਤੇ ਹੀ ਸੂਟ ਵਿਕਦਾ ਹੈ। ਬਾਟਮ ਦਾ ਕੱਪੜਾ ਨਾਰਮਲ ਜਿਹਾ ਹੀ ਹੋਏਗਾ, ਠੀਕ ਹੈ। ਆਪਾਂ ਤੁਹਾਨੂੰ ਜ਼ਿਆਦਾ ਨਹੀਂ ਕਹਿੰਦੇ ਕਿ ਬਹੁਤ ਹੀ ਸੋਹਣਾ ਹੋਏਗਾ, ਬਹੁਤ ਹੀ ਵਧੀਆ। ਇਹਦਾ ਕੱਪੜਾ ਬਾਟਮ ਦਾ ਨਾਰਮਲ ਹੀ ਹੋਏਗਾ। ਓਕੇ ਜੀ, ਹੈਲੋ, ਗ੍ਰੀਨ ਕਲਰ ਆ ਗਿਆ। ਫਿਰ ਇਸ ਤੋਂ ਇਲਾਵਾ ਆ ਗਿਆ ਅਗਲਾ ਡਿਜ਼ਾਈਨ, ਲਾਈਨਿੰਗ ਦੇ ਵਿੱਚ ਆ ਗਿਆ। ਹਲੋ ਜੀ, ਇਹ ਆ ਗਿਆ ਘੇਰੇ ਦਾ ਵਰਕ, ਠੀਕ ਹੈ। ਉਸੇ ਤਰ੍ਹਾਂ ਹੀ ਘੇਰਾ ਬਣਿਆ ਹੋਇਆ, ਫਲਾਵਰ ਪ੍ਰਿੰਟ ਆ, ਉੱਪਰ ਹਾਈਲਾਈਟ ਕੀਤਾ ਹੋਇਆ, ਮਸਲੀਨ ਦੁਪੱਟਾ, ਕਾਟਨ ਦੀ ਹੀ ਬਾਟਮ ਆਊਗੀ, ਠੀਕ ਹੈ ਜੀ। ਬਾਟਮ ਕਾਟਨ ਦੀ ਆਊਗੀ। ਪ੍ਰਾਈਸ ਲੱਗੇਗਾ ਜੀ 850। ਇਹਦੇ ਵਿੱਚ ਬਾਕੀ ਦੇ ਕਲਰ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਕਲਰ ਆ ਗਿਆ ਬਲੂ ਕਲਰ, ਬਹੁਤ ਹੀ ਸੋਹਣਾ ਬਲੂ ਕਲਰ ਆ ਗਿਆ। ਦੁਪੱਟਾ ਨਾਲ ਬਹੁਤ ਸੋਹਣਾ ਹੈ, ਖਿੜਿਆ ਖਿੜਿਆ ਜਿਹਾ। ਹਲੋ, ਚੈੱਕ ਕਰੋ, ਦੁਪੱਟਾ ਬਹੁਤ ਸੋਹਣਾ। ਜਿਨ੍ਹਾਂ ਨੇ ਵੀ ਇਹ ਸੂਟ ਲੈਣਾ ਹੋਏਗਾ, ਉਹ ਤੁਸੀਂ WhatsApp ਤੇ ਕਲੀਅਰ ਪਿਕ ਵੀ ਮੰਗਾ ਸਕਦੇ ਹੋ, ਪਰ ਜਿਹੜੇ ਲੈਣ ਵਾਲੇ ਆ ਉਹਨਾਂ ਨੂੰ ਹੀ ਮਿਲੇਗਾ, ਠੀਕ ਹੈ ਜੀ। ਵੈਸੇ ਕਿਸੇ ਨੂੰ ਪਿਕ ਨਹੀਂ, ਕਹਿਣ ਤੋਂ ਭਾਵ ਇਹ ਆ ਕਿ ਜਿਹੜਾ ਪੇਮੈਂਟ ਕਰੇਗਾ ਕਿ ਹਾਂ ਇਹ ਸੂਟ ਲੈਣਾ, ਉਹਨੂੰ ਹੀ ਪਿਕ ਮਿਲੇਗੀ, ਠੀਕ ਹੈ ਜੀ। ਮੇਰੇ ਬਹੁਤ ਹੀ ਸਾਰੇ ਕਸਟਮਰ ਇੰਨੇ ਕੁ ਨਾਈਸ ਨੇ, 80 ਤੋਂ 90% ਕਸਟਮਰ ਮੇਰੇ ਬਹੁਤ ਨਾਈਸ, ਵੈਰੀ ਵੈਰੀ ਨਾਈਸ, ਬਹੁਤ ਥੈਂਕਫੁਲ ਆ ਮੈਂ ਉਹਨਾਂ ਦੀ, ਉਹ ਮੇਰੇ ਤੇ ਇੰਨਾ ਟਰਸਟ ਕਰਦੇ ਨੇ। ਪਰ ਵਿੱਚੋਂ ਕੁਛ ਕੁ ਕਸਟਮਰ ਇਦਾਂ ਦੇ ਹੁੰਦੇ ਜਿਹੜੇ ਬਹੁਤ ਖਰਾਬ ਕਰਦੇ ਨੇ, ਠੀਕ ਹੈ, ਉਹਨਾਂ ਨੂੰ ਕਹੀਦਾ। ਇਸ ਕਰਕੇ ਪਲੀਜ਼ ਸਾਰੇ ਮਾਈਂਡ ਨਾ ਕਰਿਆ ਕਰੋ ਕਿ ਸਾਨੂੰ ਹੀ ਕਹਿ ਦਿੱਤਾ। ਉਹਨਾਂ ਨੂੰ ਆਪ ਹੀ ਪਤਾ ਹੁੰਦਾ ਕਿ ਸਾਨੂੰ ਕਿਹਾ ਜਿਨ੍ਹਾਂ ਨੂੰ, ਹਨਾ, ਜਿਹੜੇ ਖਰਾਬ ਕਰਦੇ ਆ। ਹੈਲੋ ਜੀ, ਓਕੇ ਜੀ, ਗ੍ਰੀਨ ਕਲਰ, ਇਹ ਵੀ ਬਹੁਤ ਹੀ ਪਿਆਰਾ, ਦੁਪੱਟਾ ਵੀ ਬਹੁਤ ਪਿਆਰਾ। ਚਲੋ, ਇਹ ਕਾਟਨ ਦਾ ਸੂਟ ਆਊਗਾ, ਕਾਟਨ ਦੀ ਬਾਟਮ ਆਊਗੀ, ਮਸਲੀਨ ਦਾ ਦੁਪੱਟਾ ਆਊਗਾ, ਪ੍ਰਾਈਸ 850 ਆਊਗਾ, ਠੀਕ ਹੈ।
ਲਓ ਜੀ, ਨੈਕਸਟ ਕਲਰ ਆ ਗਿਆ ਇਹ ਵਾਲਾ, ਕਾਫੀ ਜਿਹਾ ਕਲਰ ਆ ਗਿਆ, ਕਾਫੀ ਕਾਫੀ ਜਿਹਾ ਕਲਰ ਆ ਗਿਆ, ਬਹੁਤ ਹੀ ਸੋਹਣਾ ਜਿਹਾ ਕਲਰ ਆ। ਆਹ ਲਓ, ਚੈੱਕ ਕਰ ਲਓ, ਠੀਕ ਹੈ। ਗਲੇ ਪੱਟੀ ਵੀ ਬਣੀ ਹੋਈ ਹੈ ਨਾਲ। ਲਓ ਜੀ, ਮੈਂ ਤੁਹਾਨੂੰ ਦਿਖਾਈ ਦੇਣੀ। ਆਹ ਲਓ, ਗਲਾ ਪੱਟੀ ਵੀ ਬਣੀ ਹੈ, ਘੇਰਾ ਵੀ ਬਣਿਆ ਹੈ, ਬਾਟਮ ਆ ਗਈ, ਦੁਪੱਟਾ ਆ ਗਿਆ। ਵਾਓ ਵਾਲਾ ਸੂਟ ਹੈ, 850 ਦਾ ਸੂਟ ਹੈ। ਰੱਖੜੀ ਤੇ ਜਿਨ੍ਹਾਂ ਨੇ ਵੀ ਚਾਹੀਦੇ ਨੇ ਆਪਣੇ ਵਾਸਤੇ, ਹਨਾ, ਪੇਕਿਆਂ ਨੂੰ ਜਾਣਾ ਹੁੰਦਾ ਜਾਂ ਆਪਣੀਆਂ ਨਨਾਣਾਂ ਵਾਸਤੇ, ਜਿਹਦੇ ਵਾਸਤੇ ਵੀ ਲੈਣੇ, ਹਰ ਰੇਂਜ ਦੇ ਸੂਟ ਅਸੀਂ ਦਿਖਾਉਂਦੇ ਆ, ਹਰ ਰੇਂਜ ਦੇ, ਠੀਕ ਹੈ ਜੀ। ਜਿਹੜੀ ਵੀ ਰੇਂਜ ਤੁਹਾਨੂੰ ਚਾਹੀਦੀ, 250-300 ਤੋਂ ਲੈ ਕੇ ਆਪਾਂ 3-4 ਹਜ਼ਾਰ, 3500 ਤੱਕ ਤੁਹਾਨੂੰ ਸੂਟ ਦਿਖਾਉਂਦੇ ਆ। ਤੇ ਉਸੇ ਤਰ੍ਹਾਂ ਦਾ ਹੀ ਕੱਪੜਾ ਹੁੰਦਾ, ਜਿਵੇਂ ਦੀ ਰੇਂਜ ਉਵੇਂ ਦਾ ਕੱਪੜਾ। ਬਲੈਕ ਕਲਰ ਆ ਗਿਆ, ਬਹੁਤ ਸੋਹਣਾ, ਲਾਈਨਿੰਗ ਵਿਦ ਘੇਰਾ, ਘੇਰਾ ਵੀ ਬਹੁਤ ਹੀ ਸੋਹਣਾ ਜਿਹਾ ਬਣਿਆ ਹੋਇਆ, ਇੱਥੋਂ ਤੱਕ ਆ, ਇੱਥੋਂ ਤੱਕ ਨਹੀਂ ਆ, ਇਸ ਤਰ੍ਹਾਂ ਆਏਗਾ, ਠੀਕ ਹੈ ਜੀ। ਨਾਲ ਆ ਗਿਆ ਦੁਪੱਟਾ, ਇਹ ਕਲਰ ਆ ਗਿਆ ਬਲੈਕ। ਤੇ ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਡਿਜ਼ਾਈਨ, ਆਪਾਂ ਪਹਿਲਾਂ ਵੀ ਸੇਲ ਕੀਤਾ ਹੋਇਆ। ਹਲੋ ਜੀ, ਲੇਸ ਵਾਲਾ ਡਿਜ਼ਾਈਨ, ਹਲੋ, ਲੇਸ ਵਾਲਾ ਡਿਜ਼ਾਈਨ, ਲੈਸ ਆਊਗੀ ਪੈਨਲ ਸਾਰੀ, ਓਕੇ। ਤੇ ਪ੍ਰਿੰਟ ਬਹੁਤ ਸੋਹਣਾ ਹੈ, ਕੱਪੜਾ ਹੌਲਾ ਆਊਗਾ, ਹਲਕਾ ਫੁਲਕਾ ਜਿਹਾ। ਤੇ ਸਲਵਾਰ ਆਊਗੀ ਕਾਟਨ ਦੀ, ਦੁਪੱਟਾ ਆਊਗਾ ਮਸਲੀਨ ਦਾ। ਇਹ ਤੀਸਰਾ ਡਿਜ਼ਾਈਨ ਆਪਣਾ ਅੱਜ ਦਾ, ਬਹੁਤ ਸੋਹਣਾ ਡਿਜ਼ਾਈਨ। ਇਹਦੇ ਆਪਾਂ ਪਹਿਲਾਂ ਸਾਰੇ ਪੀਸ ਸੋਲਡ ਆਊਟ ਆਪਣੇ ਹੋ ਗਏ ਆ। ਇਹ ਆ ਗਿਆ ਬਾਵਾ ਪੀਚ ਕਲਰ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਫਰੋਜ਼ੀ ਕਲਰ, ਇਹ ਫਰੋਜ਼ੀ ਨਹੀਂ, ਸੌਰੀ, ਗ੍ਰੇ, ਗ੍ਰੇ ਜਿਹਾ ਕਲਰ ਆ ਗਿਆ, ਠੀਕ ਹੈ। ਫਰੋਜ਼ੀ ਫਲਾਵਰ ਗ੍ਰੇ ਕਲਰ ਆ ਗਿਆ ਇਸ ਤਰ੍ਹਾਂ। ਹੈਲੋ ਜੀ, ਫਰੋਜ਼ੀ ਨਹੀਂ, ਗ੍ਰੇ ਕਲਰ ਆ ਗਿਆ, ਠੀਕ ਹੈ। ਇਹ ਸਲੇਟੀ ਜਿਹਾ ਕਲਰ ਆ ਗਿਆ ਤੇ ਇਹ ਆ ਗਿਆ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ, ਠੀਕ ਹੈ ਜੀ। ਸੂਟ ਬਹੁਤ ਸੋਹਣਾ, ਦੁਪੱਟਾ ਬਹੁਤ ਸੋਹਣਾ, ਅਕੋਰਡਿੰਗ ਟੂ ਪ੍ਰਾਈਸ ਬਹੁਤ ਸੋਹਣਾ ਸੂਟ ਹੈ। ਸ਼ਰਟ ਦਾ ਕੱਪੜਾ ਸੋਹਣਾ ਲੱਗਿਆ ਹੋਇਆ, ਦੁਪੱਟਾ ਸੋਹਣਾ ਲੱਗਿਆ ਹੋਇਆ, ਬਾਟਮ ਥੋੜੀ ਨਾਰਮਲ ਵੀ ਚੱਲ ਜਾਂਦੀ ਹੈ। ਲਓ ਜੀ, ਅਗਲਾ ਆ ਗਿਆ ਇਹ ਵਾਲਾ ਕਲਰ ਫਰੋਜ਼ੀ, ਹਾਂਜੀ, ਇਹ ਵਾਲਾ ਆ ਗਿਆ ਫਰੋਜ਼ੀ ਕਲਰ, ਠੀਕ ਹੈ। ਬੈਕ ਸਾਈਡ ਪ੍ਰਿੰਟ ਆਊਗੀ, ਫਰੰਟ ਸਾਈਡ ਇਦਾਂ ਪੈਨਲ ਬਣੇ ਹੋਏ ਆ, ਪ੍ਰਿੰਟ ਆ, ਨੀਚੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ। ਦੁਪੱਟਾ ਮਸਲੀਨ ਦਾ ਆਊਗਾ, ਕਾਟਨ ਦੀ ਬਾਟਮ ਆਊਗੀ, ਬਹੁਤ ਸੋਹਣਾ ਸੂਟ ਹੋਊਗਾ। ਹਾਂਜੀ, ਨੈਕਸਟ ਵੀ ਨਾ ਬਹੁਤ ਹੀ ਸੋਹਣਾ ਜਿਹਾ ਸੂਟ ਆ, ਲਾਈਟ ਲਾਈਟ ਕਲਰ, ਇਹਦੇ ਉੱਤੇ ਨਾ ਐਮਬ੍ਰੋਇਡਰੀ ਵਰਕ ਵੀ ਆਊਗਾ ਔਰ ਬਹੁਤ ਹੀ ਸੋਹਣਾ ਜਿਹਾ ਪੀਸ ਆ ਇਹ, ਇਹਦੇ ਉੱਤੇ ਵਰਕ ਵੀ ਆਊਗਾ, ਠੀਕ ਹੈ। ਇਹ ਸਾਰਾ ਇਹਦੇ ਪੈਨਲ ਜਿਹੜਾ ਸੈਂਟਰ ਨਾ, ਉਹਦੇ ਵਿੱਚ ਇਹ ਸਾਰਾ ਐਮਬ੍ਰੋਇਡਰੀ ਵਰਕ ਆ, ਠੀਕ ਹੈ। ਕਢਾਈ ਹੋਈ ਹੈ ਫਰੰਟ ਔਰ ਬੈਕ। ਇਹਦੇ ਵੀ ਮੈਨੂੰ ਲੱਗਦਾ ਕਢਾਈ ਸੀਗੀ, ਨਹੀਂ, ਇਹਦੇ ਕਢਾਈ ਨਹੀਂ ਹੈ। ਬੈਕ ਆਏਗੀ ਇਦਾਂ, ਫਰੰਟ ਆਏਗੀ ਇਹ ਵਾਲੀ, ਗਲੇ ਤੋਂ ਨੀਚੇ ਨੀਚੇ ਸਾਰੀ ਕਢਾਈ ਆਊਗੀ। ਇਹਦੇ ਨਾਲ ਦੁਪੱਟਾ ਪਿਓਰ ਦਾ ਆਊਗਾ, ਉਹੀ ਫਰਕ ਪੈ ਗਿਆ ਨਾ।
ਇਹਦੇ ਨਾਲ ਆਊਗਾ ਦੁਪੱਟਾ ਪਿਓਰ ਦਾ, ਪਰ ਦੁਪੱਟਾ ਪਿਓਰ ਦਾ ਬਹੁਤ ਸੋਹਣਾ ਲੱਗਦਾ। ਇਹਦੇ ਨਾਲ ਦੁਪੱਟਾ ਪ੍ਰਿੰਟ ਆਊਗਾ ਪਿਓਰ ਦਾ, ਪ੍ਰਾਈਸ ਉਹੀ 850 ਰਹੂਗਾ, ਠੀਕ ਹੈ ਜੀ। ਤੇ ਪਲੇਨ ਹੀ ਬਾਟਮ ਆਊਗੀ ਲਾਈਟ ਕਲਰ ਦੀ। ਲਾਈਟ ਕਲਰ, ਡਾਰਕ ਕਲਰ, ਦੋਨੋਂ ਕਲਰ ਇਸ ਵਾਲੇ ਸੈੱਟ 'ਚ ਹੈਗੇ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਕੱਪੜਾ ਬਹੁਤ ਸੋਹਣਾ, ਹੌਲਾ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ, ਗ੍ਰੀਨ ਗ੍ਰੀਨ ਜਿਹਾ ਨਾ, ਪਿਸਤਾ ਜਿਹੀ ਟੋਨ ਲੱਗਦੀ ਪਈ ਹੈ, ਪਰ ਇਹ ਮਾਊਸ ਜਿਹਾ ਕਲਰ ਆ ਵੈਸੇ ਐਕਚੁਅਲੀ, ਮਾਊਸ ਕਲਰ। ਦੁਪੱਟਾ ਇਹਦੇ ਨਾਲ ਵੀ ਪਿਓਰ ਦਾ ਹੀ ਆਏਗਾ। ਇਹ ਵਾਲਾ ਸੈੱਟ ਜਿਹੜਾ ਆਏਗਾ, ਪਿਓਰ ਦੁਪੱਟੇ ਦੇ ਨਾਲ ਹੋਏਗਾ, ਵਿਦ ਐਮਬ੍ਰੋਇਡਰੀ ਵਰਕ, ਵਿਦ ਹਲਕਾ ਫੁਲਕਾ ਕਾਟਨ ਦਾ ਸੂਟ। ਨੈਕਸਟ ਕਲਰ ਆ ਗਿਆ ਜੀ, ਆਹ ਲਓ, ਬਲੈਕ ਕਲਰ, ਠੀਕ ਹੈ। ਬਲੈਕ ਕਲਰ ਵੀ ਨਾ ਬਹੁਤ ਹੀ ਸੋਹਣਾ ਜਿਹਾ ਗ੍ਰੇਇਸ਼ ਬਲੈਕ ਜਿਹਾ ਕਲਰ। ਓਕੇ, ਬੈਕ ਫਰੰਟ ਤੁਹਾਨੂੰ ਮੈਂ ਦਿਖਾ ਦਿੱਤੀ ਹੈ। ਦੁਪੱਟਾ ਨਾਲ ਆਏਗਾ ਪਿਓਰ ਦਾ, ਪਿਓਰ ਸ਼ਿਫੋਨ ਦਾ, ਠੀਕ ਹੈ। ਤੇ ਨੈਕਸਟ ਆ ਗਿਆ ਜੀ ਲਾਈਟ ਜਿਹਾ ਗ੍ਰੇ, ਅਸਮਾਨੀ ਜਿਹਾ ਕਲਰ, ਗ੍ਰੇ ਗ੍ਰੇ ਜਿਹਾ ਕਲਰ। ਇਸ ਤਰ੍ਹਾਂ ਐਮਬ੍ਰੋਇਡਰੀ ਵਰਕ ਆਏਗਾ, ਬੈਕ ਫਰੰਟ ਆਏਗੀ ਫਲੋਰਲ ਪ੍ਰਿੰਟ ਵਾਲੀ, ਨਾਲ ਆਏਗਾ ਜੀ ਦੁਪੱਟਾ। ਦੁਪੱਟਾ ਇੱਕ ਵਾਰੀ ਫੇਰ ਤੋਂ ਆਪਾਂ ਖੋਲ ਕੇ ਦਿਖਾ ਦਿੰਨੇ ਆ। ਇਹ ਲਓ ਜੀ, ਠੀਕ ਹੈ। ਦੁਪੱਟਾ ਖੁੱਲਾ ਡੁੱਲਾ ਆਊਗਾ ਜੀ, ਬਹੁਤ ਸੋਹਣਾ ਦੁਪੱਟਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਸਾਡੀ ਗੱਲ ਇਹ ਆ ਕਿ ਆਪਾਂ ਜੋ ਵੀ ਕੱਪੜਾ, ਜਿਵੇਂ ਦਾ ਵੀ ਕੱਪੜਾ ਹੁੰਦਾ ਹੈ, ਉਹ ਆਪਾਂ ਖੋਲ ਕੇ ਦੱਸਦੇ ਹਾਂ। ਉਸ ਤੋਂ ਇਲਾਵਾ ਵੀ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ, ਜਦੋਂ ਸੂਟ ਲੈਂਦੇ ਹੋ, ਬੁਕਿੰਗ ਕਰਵਾਉਂਦੇ ਆ, ਤੁਸੀਂ ਪੁੱਛ ਸਕਦੇ ਹੋ ਕਿ ਸਟੱਫ ਕਿਵੇਂ ਦਾ ਹੈ, ਕਿਉਂਕਿ ਹਾਂ, ਇਹ ਗੱਲ ਮੈਂ ਸਮਝਦੀ ਹਾਂ ਕਿ ਆਨਲਾਈਨ ਜਦੋਂ ਕੋਈ ਕਸਟਮਰ ਖਰੀਦਦਾ, ਉਹ ਟੱਚ ਕਰਕੇ ਨਹੀਂ ਦੇਖ ਸਕਦਾ, ਸਾਰਾ ਕੁਝ ਸਾਡੇ ਤੇ ਹੁੰਦਾ, ਠੀਕ ਹੈ। ਤੁਸੀਂ ਉਹਨੂੰ ਪਹਿਲਾਂ ਹੀ ਪੁੱਛ ਸਕਦੇ ਹੋ। ਬਾਅਦ ਵਿੱਚ ਇਹ ਕਹਿਣਾ ਕਿ ਹਾਂ, ਤੁਸੀਂ ਇਹ ਦੱਸਿਆ ਨਹੀਂ ਜਾਂ ਇਦਾਂ, ਮੈਂ ਵੀਡੀਓ ਦੇ ਵਿੱਚ ਪ੍ਰੋਪਰ ਸਾਰਾ ਕੁਝ ਦੱਸ ਦਿੰਦੀ। ਤੁਸੀਂ ਕਮੈਂਟ ਕਰੋ, ਮੈਨੂੰ ਪੁੱਛੋ ਜੋ ਵੀ ਤੁਸੀਂ ਪੁੱਛਣਾ ਹੈ, ਮੇਰੇ WhatsApp message ਤੇ ਕਰੋ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਬਾਅਦ ਵਿੱਚ ਕਿਸੇ ਨੂੰ ਅਗਲੇ ਦੇ ਉੱਤੇ ਸਾਰੀ ਗੱਲ ਸੁੱਟ ਦੇਣੀ ਕਿ ਹਾਂ, ਉਹਨਾਂ ਨੇ ਇਹ ਇੰਨੇ ਵਾਲਾ ਨਹੀਂ ਸੀ, ਇੰਨੇ ਵਾਲਾ ਸੀ, ਨੋ ਜੀ। 850 ਵਾਲਾ ਸੂਟ ਹੈ, ਪਿਓਰ ਦੁਪੱਟੇ ਦੇ ਨਾਲ ਆਊਗਾ, ਐਮਬ੍ਰੋਇਡਰੀ ਵਰਕ ਆਊਗਾ, ਮਸਲੀਨ ਦੁਪੱਟੇ ਦੇ ਨਾਲ ਆਊ, ਬਾਟਮ ਦਾ ਕੱਪੜਾ ਨਾਰਮਲ ਹੋਊਗਾ, ਕਾਟਨ ਦਾ ਸੂਟ ਹੋਊਗਾ, ਪਿਓਰ ਕਾਟਨ ਦਾ, ਬਹੁਤ ਸੋਹਣਾ ਸੂਟ ਜਿਵੇਂ ਮੈਂ ਪਾਇਆ ਹੋਇਆ, ਠੀਕ ਹੈ। ਇਹ ਸੂਟ ਮੇਰਾ, ਇਹ ਵੀ 950 ਪ੍ਰਾਈਸ ਦਾ ਸੂਟ ਆ ਤੇ ਕਾਟਨ ਦੀ ਸਲਵਾਰ ਆ ਇਹਦੇ ਨਾਲ। ਓਕੇ, ਮੈਂ ਇੱਥੋਂ ਤੱਕ ਦੀ ਗੱਲ, ਕਾਟਨ ਦੀ ਸਲਵਾਰ ਆ, ਕੋਈ ਕਲਰ ਨਹੀਂ ਗਿਆ, ਕੋਈ ਕੁਛ ਨਹੀਂ ਹੋਇਆ, 2 ਮਹੀਨੇ 3 ਮਹੀਨੇ ਹੋ ਗਏ ਮੈਨੂੰ ਪਾਉਂਦੀ ਨੂੰ। ਬਹੁਤ ਸੋਹਣੇ ਸੂਟ ਰਹਿੰਦੇ, ਕੋਈ ਇਹੋ ਜਿਹੀ ਚੱਕਰ ਨਹੀਂ ਹੁੰਦਾ, ਅਕੋਰਡਿੰਗ ਟੂ ਪ੍ਰਾਈਸ ਹੀ ਹਰ ਚੀਜ਼ ਆਉਂਦੀ ਹੈ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੇ ਸੂਟ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਿਆ ਕਰੋ ਮੇਰੀਓ ਭੈਣੋ, ਤੁਹਾਡੇ ਕਮੈਂਟ ਸਾਨੂੰ ਬਹੁਤ ਵਧੀਆ ਲੱਗਦੇ ਨੇ। Thank you, ਧੰਨਵਾਦ।